ਦੋ ਵਿਅਕਤੀ ਇੱਕ ਪਿਸਟਲ 7 ਜਿੰਦਾ ਕਾਰਟੂਸ ਦੋ ਮੋਬਾਈਲ ਫੋਨ ਸਮੇਤ ਕਾਬੂ ਫਿਰੋਤੀ ਲੈੰਦਾ ਕਰਦੇ ਸੀ ਤੰਦਾ ਅੱਜ ਡੀਐਸਪੀ ਫਿਲੌਰ ਸਦਾ ਸਰਵਨ ਸਿੰਘ ਵੱਲ ਦੀ ਅਗਵਾਈ ਹੇਠ ਥਾਣਾ ਮੁਖੀ ਬਿਲਗਾ ਇੰਸਪੈਕਟਰ ਪਲਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਜਸਵੀਰ ਸਿੰਘ ਪੁੱਤਰ ਤਨਨਾ ਸਿੰਘ ਵਾਸੀ ਬੁਰਜ ਖੇਲਾ ਥਾਣਾ ਬਿਲਗਾ ਜ਼ਿਲ੍ਹਾ ਜਲੰਧਰ ਦੇ ਘਰ ਦੀ ਫਿਰੋਤੀ ਨੂੰ ਲੈ ਕੇ ਹਮਲਾ ਕਰਨ ਵਾਲੇ ਦੋ ਵਿਅਕਤੀ ਕਾਬੂ ਕੀਤੇ ਜਿਨ੍ਹਾਂ પાસે ਇੱਕ ਪਿਸਟਲ 7 ਜਿੰਦਾ ਕਾਰਤੂਸ 2 ਮੋਬਾਈਲ ਫੋਨ ਬਰਾਮਦ ਕੀਤੇ ਜਿਨ੍ਹਾਂ ਦੀ ਪਛਾਣ ਵਿਕਰਮਜੀਤ ਸਿੰਘ ਕਾਲੂ ਪੁੱਤਰ ਨਿਰਮਲ ਸਿੰਘ ਵਾਸੀ ਕਮਾਲਕੇ ਖੁਰਦ ਜ਼ਿਲ੍ਹਾ ਮੋਗਾ ਅਤੇ ਲੱਪਰੀ ਸਿੰਘ ਉਰਫ ਲਵਲੀ ਪੁੱਤਰ ਰੂੜਾਰਾਮ ਵਾਸੀ ਪਿੰਡ ਸੰਗਲਾ ਜ਼ਿਲ੍ਹਾ ਮੋਗਾ ਵਜੋਈ ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਰਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਫਿਲੌਰ ਤੋਂ ਪਵਨ ਪਨੋਟ ਦੀ ਰਿਪੋਰਟ ਮਨਜੂਗ ਐਸਐਸਪੀ ਸਾਹਿਬ ਜਿੰਦਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਮਿਰਕ ਜੀ ਵੱਲੋਂ ਜੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਅਤੇ ਉਹਨਾਂ ਵੱਲੋਂ ਜੋ ਭੜੇ ਅਨਸਰਾਂ ਦੇ ਵਿਰੁੱਧ ਜਿਹੜੇ ਮਾੜੇ ਅਨਸਰ ਜਿਹੜੇ ਲੋਕਾਂ ਨੂੰ ਘੂਆਂ ਕਰਦੇ ਆ ਉਹਨਾਂ ਦੇ ਸਬੰਧ ਵਿੱਚ ਇੱਕ ਸਪੈਸ਼ਲ ოਪਰੇਸ਼ਨ ਚਲਾਇਆ ਗਿਆ ਜਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਕੁਲਵਿੰਦਰ ਸਿੰਘ ਬਿਲਗਾ ਤੇ ਉਸ ਦੀ ਸਪੈਸ਼ਲ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ ਉਹਦੇ ਵਿੱਚ ਇੱਕ 10 11 ਤਰੀਕ ਦੀ ਵਾਰਦਾਤ ਹੈਗੀ ਸੀ ਜੋਂ ਦੀ ਉਹਦੇ ਵਿੱਚ ਖੇਲਾ ਪਿੰਡ ਜਿਹੜਾ ਸੀ ਉੱਥੇ ਗੋਲੀ ਚਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ ਦੋ ਮੋਟਰਸਾਈਕਲਾਂ ਤੇ ਆਏ ਸੀ ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਮੀਤ ਸਿੰਘ ਦੇ ਤੇ ਤਕਨੀਕੀ ਟੰਗ ਨਾਲ ਅਤੇ ਹਿਊਮਨ ਰਿਸੋਰਸਸ ਨਾਲ ਉਹਦੇ ਪੇਸ਼ਾ ਕਰਦੇ ਹੋਇਆ ਉਹਨਾਂ ਨੂੰ 16 ਤਰੀਕ ਨੂੰ ਜਿਹੜਾ ਅਸੀਂ ਕਾਮਯਾਬੀ ਮਿਲੀ ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਨੇ ਉਹਨਾਂ ਕੋ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਟਲ 7.65 ਦੋ ਮੈਗਜ਼ੀਨ ਤੇ ਸੱਤ ਜਿੰਦਾ ਰੋਮ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਬੁਲਟ ਉਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰ ਲਿਆ ਸਰ ਇਹ ਗੋਲੀ ਚਲਾਉਂਦਾ ਰੀਜ਼ਨ ਪੀਸੀ ਕਿਉਂ ਚਾਹੀਆਂ ਗੋਲੀਆਂ ਨੇ ਇਹ ਦੋ ਪਰਿਵਾਰ ਨੇ ਇੱਕੋ ਪਿੰਡ ਦੇ ਰਹਿਣ ਵਾਲੇ ਨੇ ਕਿ ਜਿਹੜਾ ਬੇਸਟ ਹੈਗਾ ਗੁਰਮukh ਸਿੰਘ ਜਿਹੜਾ ਇਹ ਇਸ ਟਾਈਮ ਯੂਐਸਏ ਰਹਿ ਰਿਹਾ ਹੈਗਾ ਜੀ ਕਿ ਜਿਹੜਾ ਮੁਕੱਦਮੇ ਦਾ ਮਧਈਆ ਜਸਬੀਰ ਸਿੰਘ ਇਹਦਾ ਬੇਟਾ ਹੈਗਾ ਮਨਜਿੰਦਰ ਸਿੰਘ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਤੇ ਇਹਨੇ ਇਹ ਦੋਸ਼ੀ ਜਿਹੜੇ ਹਾਇਰ ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਆ ਇਹ ਜਿਹੜੀ ਦੋਸ਼ੀ ਆ ਸਰ ਇਹ ਪਹਿਲਾਂ ਵੀ ਇਦਾਂ ਦੀ ਆਵਾਦ ਲੱਥਣਾ ਨਹੀਂ ਆਉਂਦਾ ਨਹੀਂ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਖਿਲਾਫ ਅਜ ਕੋਈ ਐਫ ਆਈ ਆਰ ਨਹੀਂ ਹੈਗੀ ਇਹਨਾਂ ਦਾ ਪੁਲਿਸ ਮੈਨ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿੱਦਾਂ ਕੀਤੀ ਕਿਹਦੇ ਕਹਿਣ ਤੇ ਕੀਤੀ ਪੁਸ਼ਕਸ਼ ਚੱਲ ਰਹੀ ਹੈਗੀ ਆ ਕਿ ਉਹ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ ਸਰ ਬਸਿਕਲੀ ਹੈ ਕਿੱਥੇ ਦੇ ਦੋਨੇ ਜਣੇ ਵਿਅਕਤੀ ਦੇ ਇਹ ਦੋਨੋਂ ਹੀ ਜਿਹੜੇ ਧਰਮਕੋਟ ਥਾਣੇ ਨੂੰ ਬਲੌਂਗ ਕਰਦੇ ਨੇ ਦੋਸ਼ੀ ਬਾਈ ਨੇ ਵੀ ਹੈਗੇ ਆ ਇਹਨਾਂ ਦੇ ਕਲਵ ਪ੍ਰੀਤ ਸਿੰਘ ਔਰ ਫਲਵਲੀ ਹੈਗਾ ਜ ਇਨੇ ਦੋਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਨਾਲ ਸੰਬੰਧਿਤ ਹੈਗਾ ਉਹਦਾ ਖਲਾਸਾ ਦੌਰਾਨੇ ਤਫਤੀਸ਼ ਅਸੀਂ ਬਾਅਦ ਵਿੱਚ ਕਰਾਂਗੇ ਸਰ ਜਿਹੜਾ ਅਸਲਾ ਬ੍ਰੰਦ ਹੋਇਆ ਉਹ ਲਾਇਸੈਂਸੀ ਹੈ ਜਾਂ ਨਜਾਇਜ਼ ਹੈ ਇਹ ਨਜਾਇਜ਼ ਅਸਲਾ ਜੀ ਨਾ ਤਾਂ ਕੋਈ ਲਾਇਸੈਂਸੀ ਅਸਲਾ ਨਹੀਂ ਹੈਗਾ ਇਹ ਇਲੀਗਲ ਵੈਪਨ ਜਿਹੜਾ ਵਾ ਉਹ ਅਸੀਂ ਬਰਾਮਦ ਕੀਤਾ ਹੈਗਾ ਬਿਲਗਾ ਪੁਲਿਸ ਨੇ